4 ਸਾਲ ਤਕਰੀਬਨ ਹੋ ਗਏ ਆ ਤੇ ਮੇਰੇ ਕੋਲ 2013 ਦੀ ਕੁਐਂਟੋ ਗੱਡੀ ਸੀ, ਮਹਿੰਦਰਾ ਕੁਐਂਟੋ। ਕਚਹਿਰੀ ਦੀ ਕੰਧ ਦੇ ਨਾਲ ਜਿੱਥੇ ਗੇਟ ਅੰਦਰ ਵੜਦਾ, ਉਹਦੇ ਨਾਲ ਅਸੀਂ ਜਾ ਕੇ, ਮੈਂ ਤੇ ਦੌਲਤਪੁਰ ਦਾ ਸਰਪੰਚ ਸਾਹਿਬ ਸੀ ਮੇਰੇ ਨਾਲ, ਤੇ ਅਸੀਂ ਦੋਨਾਂ ਨੇ ਉੱਥੇ ਜਾ ਕੇ ਇੱਕ ਸਟਾਪ ਮਾਰਿਆ। ਤਾਂ ਅਸੀਂ 2-3 ਮਿੰਟ ਗੱਡੀ ਦੇ ਵਿੱਚੋਂ ਉਤਰੇ ਹਾਂ ਤੇ ਖੜ੍ਹੇ ਆ ਬਾਹਰ, ਅਸੀਂ ਗੱਲਾਂ ਕਰਦੇ ਹਾਂ, ਜਿਸ ਵੇਲੇ ਕਿ ਅੰਦਰੋਂ ਧੱਕਾ ਮਾਰਿਆ ਤੇ ਧੱਕ ਵੱਜ ਗਈ, ਜਿਹੜੀ ਕੰਧ ਸੀ ਉਹ ਗੱਡੀ ਦੇ ਉੱਪਰ ਆ ਡਿੱਗੀ। ਤੇ ਉਸ ਤੋਂ ਬਾਅਦ ਮੈਂ ਉਸ ਵੇਲੇ ਅਕਾਲੀ ਵਜ਼ਾਰਤ ਸੀ ਤੇ ਮੈਂ ਬਾਦ ਸਾਹਿਬ ਕੋਲ ਰਿਕੁਐਸਟ ਕੀਤੀ। ਬਾਦ ਸਾਹਿਬ ਨੇ ਮੈਨੂੰ ਫਿਰ ਡੀਸੀ ਸਾਹਿਬ ਦੇ ਕੋਲ ਭੇਜਿਆ ਤੇ ਡੀਸੀ ਸਾਹਿਬ ਨੇ ਮੈਨੂੰ ਕਿਹਾ ਕਿ ਤੁਸੀਂ ਇੱਥੇ ਸਾਡੀ ਕੰਪਲੇਂਟ ਡਿਪਾਰਟਮੈਂਟ ਹੈਗਾ, ਉੱਥੇ ਕੰਪਲੇਂਟ ਕਰ ਦਿਓ। ਤੇ ਮੈਂ ਕੰਪਲੇਂਟ ਵੀ ਉੱਥੇ ਕੀਤੀ ਤੇ ਉਸ ਤੋਂ ਬਾਅਦ ਫਿਰ ਮੈਂ ਐਸਐਸਪੀ ਸਾਹਿਬ ਕੋਲ ਕੰਪਲੇਂਟ ਕੀਤੀ, ਪਰ ਮੈਨੂੰ ਕੋਈ ਜਿਹੜਾ ਉੱਥੋਂ ਇਨਸਾਫ ਨਹੀਂ ਮਿਲਿਆ ਹੈਗਾ। ਤੇ ਐਫਆਰਆਈ ਤੋਂ ਬਾਅਦ ਹੁਣ ਮੇਰਾ ਵਕੀਲ ਹੈਗਾ ਆ, ਕੇਸ ਲੜ ਰਿਹਾ, 4 ਸਾਲ ਹੋ ਗਏ ਮੇਰਾ ਕੇਸ ਜਿਹੜਾ ਪੈਂਡਿੰਗ ਪਿਆ ਹੋਇਆ ਕਿ ਮੇਰੀ ਗੱਡੀ ਦਾ ਜਿਹੜਾ ਨੁਕਸਾਨ ਹੋਇਆ ਮੈਨੂੰ ਹਲੇ ਤੱਕ ਨਹੀਂ ਮਿਲਿਆ ਹੈਗਾ। ਤੇ ਜੱਜ ਸਾਹਿਬ ਜਿਹੜੇ ਡੇਟਾਂ ਪਾ ਰਹੇ ਆ, ਦੋ ਇਕੱਠੀਆਂ ਦੋ ਡੇਟਾਂ ਪਾ ਦਿੰਦੇ ਆ, ਉਸ ਤੋਂ ਬਾਅਦ ਫੇਰ ਡੇਟ ਪਾ ਦਿੰਦੇ ਆ। ਹੁਣ ਮੈਨੂੰ ਡੇਢ ਮਹੀਨਾ ਆਈ ਨੂੰ ਹੋ ਗਿਆ। ਤੇ ਇਹ ਜਿਹੜੀ ਮੇਰੀ ਪ੍ਰੋਬਲਮ ਹੈਗੀ ਆ, ਇਹ ਮਿਸਟਰ ਚੰਨੀ ਜਿਹੜੇ ਆਪਣੇ ਮੁੱਖ ਮੰਤਰੀ ਸਾਹਿਬ ਨਵੇਂ ਬਣੇ ਆ ਤੇ ਮਿਸਟਰ ਸਿੱਧੂ ਸਾਹਿਬ, ਇਹਨਾਂ ਦੋਨਾਂ ਬੰਦਿਆਂ ਨੂੰ ਮੈਂ ਆਪਣੇ ਵੱਲੋਂ ਮੈਂ ਇਹ ਰਿਕੁਐਸਟ ਕਰ ਰਿਹਾ ਕਿ ਮੇਰੀ ਜਿਹੜੀ ਇਹ ਕੰਪਲੇਂਟ ਆ, ਇਸ ਨੂੰ please as soon as please solve my problem, ਮੇਰੀ ਜਿਹੜੀ ਇਹ ਪ੍ਰੋਬਲਮ ਉਹ ਜਲਦੀ ਸੋਲਵ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਕਮਲਜੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ citiinfo news ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੀਰੋਵਾਲ, ਜ਼ਿਲ੍ਹਾ ਨਵਾਂਸ਼ਹਿਰ, ਰਘਬੀਰ ਸਿੰਘ ਜੀ ਦੇ ਘਰ। ਇਹਨਾਂ ਦਾ ਮਸਲਾ ਇਹਨਾਂ ਦੀ ਗੱਡੀ ਨੂੰ ਲੈ ਕੇ ਆ। ਇਹਨਾਂ ਦੀ 4 ਸਾਲ ਪਹਿਲਾਂ ਨਵਾਂਸ਼ਹਿਰ ਦੇ ਵਿੱਚ ਗੱਡੀ ਜਿਹੜੀ ਆ ਉਹ ਇੱਕ ਸਰਕਾਰੀ ਕੰਧ ਨਾਲ ਦੁਰਘਟਨਾਗ੍ਰਸਤ ਹੋ ਗਈ ਸੀਗੀ। ਇਹਨਾਂ ਨੂੰ ਉਹਦੇ ਮੁਆਵਜ਼ੇ ਨੂੰ ਲੈ ਕੇ ਜੋ ਇਹਨਾਂ ਦਾ ਉਹ ਮਸਲਾ ਚੱਲ ਰਿਹਾ ਆ ਨਾ, ਇਹਨਾਂ ਤੋਂ ਸੁਣਦੇ ਆ ਕਿ ਇਹਨਾਂ ਦਾ ਕੀ ਮਸਲਾ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਘਵੀਰ ਸਿੰਘ ਵਿਰਕ ਬੋਲਦਾ, from Canada to USA, and I have some problem here. I'm thanking for you for the City channel, ਜਿਨ੍ਹਾਂ ਨੇ ਮੈਨੂੰ ਇੰਨਾ ਟਾਈਮ ਦਿੱਤਾ ਕਿ ਮੇਰੀ ਆਵਾਜ਼ ਜਿਹੜੀ ਆ ਕਿ ਮੈਂ ਆਪਣੀ ਪਬਲਿਕ ਤੱਕ ਪਹੁੰਚਾ ਸਕਾਂ। ਤੇ ਮੇਰਾ ਜਿਹੜਾ ਕੇਸ ਹੈਗਾ ਕਿ 4 ਸਾਲ ਤਕਰੀਬਨ ਹੋ ਗਏ ਆ ਤੇ ਮੇਰੇ ਕੋਲ 2013 ਦੀ ਕੁਐਂਟੋ ਗੱਡੀ ਸੀ, ਮਹਿੰਦਰਾ ਕੁਐਂਟੋ, ਤੇ ਜਿਹੜੀ ਕਿ ਅਸੀਂ ਕਚਹਿਰੀ ਦੀ ਕੰਧ ਦੇ ਨਾਲ ਜਿੱਥੇ ਗੇਟ ਅੰਦਰ ਵੜਦਾ, ਉਹਦੇ ਨਾਲ ਅਸੀਂ ਜਾ ਕੇ, ਮੈਂ ਤੇ ਦੌਲਤਪੁਰ ਦਾ ਸਰਪੰਚ ਸਾਹਿਬ ਸੀ ਮੇਰੇ ਨਾਲ, ਤੇ ਅਸੀਂ ਦੋਨਾਂ ਨੇ ਉੱਥੇ ਜਾ ਕੇ ਇੱਕ ਸਟਾਪ ਮਾਰਿਆ ਤਾਂ ਕਿ ਸਾਨੂੰ ਇੱਕ ਬੰਦਾ ਮਿਲਿਆ ਸੀ, ਉਹਦੇ ਨਾਲ ਗੱਲ ਕਰ ਰਹੇ ਹਾਂ ਖੜ੍ਹ ਕੇ। ਤੇ ਅਸੀਂ 2-3 ਮਿੰਟ ਗੱਡੀ ਦੇ ਵਿੱਚੋਂ ਉਤਰੇ ਹਾਂ ਤੇ ਖੜ੍ਹੇ ਆ ਬਾਹਰ, ਅਸੀਂ ਗੱਲਾਂ ਕਰਦੇ ਹਾਂ, ਜਿਸ ਵੇਲੇ ਕਿ ਅੰਦਰੋਂ ਇੱਕ ਸ਼ਵਲ ਨੇ ਕੰਕਰੀਟ ਸਿੱਟੀ ਹੋਈ ਸੀ ਅੰਦਰਲੇ ਪਾਸੇ, ਤੇ ਉਹ ਸ਼ਵਲ ਨਾਲ ਜਦੋਂ ਕੰਕਰੀਟ ਚੁੱਕਣ ਲੱਗਾ ਤੇ ਕੰਕਰੀਟ ਨੂੰ ਧੱਕਾ ਮਾਰਿਆ ਤੇ ਧੱਕ ਵੱਜ ਗਈ, ਜਿਹੜੀ ਕੰਧ ਸੀ ਉਹ ਗੱਡੀ ਦੇ ਉੱਪਰ ਆ ਡਿੱਗੀ। ਤੇ ਮਹਾਰਾਜ ਦੀ ਕਿਰਪਾ ਨਾਲ ਕਿ ਅਸੀਂ ਬਚ ਗਏ। ਅਗਰ ਉਹ ਸਰਪੰਚ ਸਾਹਿਬ ਜੀ ਮੇਰੇ ਨਾਲ ਬੈਠੇ ਹੁੰਦੇ ਤਾਂ ਉਹਨਾਂ ਦੇ ਸੱਟ ਲੱਗਣੀ ਸੀ, ਕਿਉਂਕਿ ਉਸ ਸਾਈਡ 'ਤੇ ਉਹ ਡਿੱਗੀ। ਉਹ ਧੱਕਾ ਲੱਗਣ ਦੇ ਨਾਲ ਮੇਰੀ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਤੇ ਕੰਧ ਜਿਹੜੀ ਸੀ ਉੱਪਰ ਆ ਡਿੱਗੀ। ਤੇ ਉਸ ਤੋਂ ਬਾਅਦ ਅਸੀਂ ਫਿਰ ਅੰਦਰ ਜਾ ਕੇ ਉਸ ਸ਼ਵਲ ਵਾਲੇ ਨਾਲ ਗੱਲਬਾਤ ਕੀਤੀ ਤੇ ਉਹਨੇ ਸਾਡੇ ਨਾਲ ਕੋਈ ਚੰਗੀ ਤਰ੍ਹਾਂ ਮਤਲਬ ਸਾਨੂੰ ਚੰਗੀ ਤਰ੍ਹਾਂ ਗਾਈਡ ਨਹੀਂ ਕੀਤਾ ਤੇ ਉਸਨੇ ਸਾਨੂੰ ਐਵੇਂ ਪਿੱਛੇ ਲਾਉਣ ਦੀ ਕੋਸ਼ਿਸ਼ ਕੀਤੀ। ਕਹਿੰਦਾ ਕਿ ਮੈਂ ਤੁਹਾਨੂੰ 15-20 ਹਜ਼ਾਰ ਰੁਪਈਆ ਦੇ ਦਿੰਦਾ ਹੈਗਾ ਤੇ ਤੁਸੀਂ ਗੱਡੀ ਠੀਕ ਕਰਾ ਲਓ ਆਪਣੀ, ਜਦੋਂ ਕਿ ਮੇਰੀ ਗੱਡੀ ਦਾ ਕਾਫੀ ਨੁਕਸਾਨ ਹੋ ਚੁੱਕਾ ਸੀਗਾ। ਤੇ ਉਸ ਤੋਂ ਬਾਅਦ ਮੈਂ ਉਸ ਵੇਲੇ ਅਕਾਲੀ ਵਜ਼ਾਰਤ ਸੀ ਤੇ ਮੈਂ ਬਾਦ ਸਾਹਿਬ ਕੋਲ ਰਿਕੁਐਸਟ ਕੀਤੀ। ਬਾਦ ਸਾਹਿਬ ਨੇ ਮੈਨੂੰ ਫਿਰ ਡੀਸੀ ਸਾਹਿਬ ਦੇ ਕੋਲ ਭੇਜਿਆ ਤੇ ਡੀਸੀ ਸਾਹਿਬ ਨੇ ਮੈਨੂੰ ਕਿਹਾ ਕਿ ਤੁਸੀਂ ਇੱਥੇ ਸਾਡੀ ਕੰਪਲੇਂਟ ਡਿਪਾਰਟਮੈਂਟ ਹੈਗਾ, ਉੱਥੇ ਕੰਪਲੇਂਟ ਕਰ ਦਿਓ। ਤੇ ਮੈਂ ਕੰਪਲੇਂਟ ਵੀ ਉੱਥੇ ਕੀਤੀ ਤੇ ਉਸ ਤੋਂ ਬਾਅਦ ਫਿਰ ਮੈਂ ਐਸਐਸਪੀ ਸਾਹਿਬ ਕੋਲ ਕੰਪਲੇਂਟ ਕੀਤੀ, ਪਰ ਮੈਨੂੰ ਕੋਈ ਜਿਹੜਾ ਉੱਥੋਂ ਇਨਸਾਫ ਨਹੀਂ ਮਿਲਿਆ ਹੈਗਾ।
ਤੁਹਾਡੀ ਜਿਹੜੀ FIR ਆ, ਉਹ ਹੋ ਚੁੱਕੀ ਹੈ ਦਰਜ?
ਉਸ ਤੋਂ ਬਾਅਦ ਫਿਰ ਮੈਂ ਸੋਚਿਆ ਕਿ ਮੈਂ FRI ਦਰਜ ਕਰਾਵਾਂ, ਕਿਉਂਕਿ ਮੈਂ ਜਲਦੀ ਜਾਣਾ ਸੀ, ਤੇ ਮੈਂ FRI ਜਿਹੜੀ ਆ ਉਹ ਦਰਜ ਕਰਾ ਦਿੱਤੀ। ਤੇ FRI ਤੋਂ ਬਾਅਦ ਹੁਣ ਮੇਰਾ ਵਕੀਲ ਹੈਗਾ ਆ, ਕੇਸ ਲੜ ਰਿਹਾ। 4 ਸਾਲ ਹੋ ਗਏ ਮੇਰਾ ਕੇਸ ਜਿਹੜਾ ਪੈਂਡਿੰਗ ਪਿਆ ਹੋਇਆ ਕਿ ਮੇਰੀ ਗੱਡੀ ਦਾ ਜਿਹੜਾ ਨੁਕਸਾਨ ਹੋਇਆ ਮੈਨੂੰ ਹਲੇ ਤੱਕ ਨਹੀਂ ਮਿਲਿਆ ਹੈਗਾ। ਤੇ ਜੱਜ ਸਾਹਿਬ ਜਿਹੜੇ ਡੇਟਾਂ ਪਾ ਰਹੇ ਆ, ਦੋ ਇਕੱਠੀਆਂ ਦੋ ਡੇਟਾਂ ਪਾ ਦਿੰਦੇ ਆ, ਉਸ ਤੋਂ ਬਾਅਦ ਫੇਰ ਡੇਟ ਪਾ ਦਿੰਦੇ ਆ। ਹੁਣ ਮੈਨੂੰ ਡੇਢ ਮਹੀਨਾ ਆਈ ਨੂੰ ਹੋ ਗਿਆ। ਤੇ ਇਹ ਜਿਹੜੀ ਮੇਰੀ ਪ੍ਰੋਬਲਮ ਹੈਗੀ ਆ, ਇਹ ਮਿਸਟਰ ਚੰਨੀ ਜਿਹੜੇ ਆਪਣੇ ਮੁੱਖ ਮੰਤਰੀ ਸਾਹਿਬ ਨਵੇਂ ਬਣੇ ਆ ਤੇ ਮਿਸਟਰ ਸਿੱਧੂ ਸਾਹਿਬ, ਇਹਨਾਂ ਦੋਨਾਂ ਬੰਦਿਆਂ ਨੂੰ ਮੈਂ ਆਪਣੇ ਵੱਲੋਂ ਮੈਂ ਇਹ ਰਿਕੁਐਸਟ ਕਰ ਰਿਹਾ ਕਿ ਮੇਰੀ ਜਿਹੜੀ ਇਹ ਕੰਪਲੇਂਟ ਆ, ਇਸ ਨੂੰ please as soon as please solve my problem, ਮੇਰੀ ਜਿਹੜੀ ਇਹ ਪ੍ਰੋਬਲਮ ਉਹ ਜਲਦੀ ਸੋਲਵ ਕੀਤੀ ਜਾਵੇ।
ਤੇ ਜਿਹਦੇ ਵਿੱਚ ਮੇਰੀ FRI ਵੀ ਲੱਗੀ ਹੋਈ ਆ ਤੇ ਮੇਰੀ ਇੰਸ਼ੋਰੈਂਸ ਵੀ ਲੱਗੀ ਹੋਈ ਆ। ਮੇਰੇ ਕੋਲ 1981 ਦਾ ਜਿਹੜਾ ਮੇਰਾ ਡਰਾਈਵਿੰਗ ਲਾਇਸੈਂਸ ਆ, ਉਹ from USA, I had to change from USA to Canada. That license I have already give them to the in the FRIV too. So I have these all reports here with me. Which one I have a this is the FRIV FRI from the police, and that I have a request sent to Mr. Channi, ਮੁੱਖ ਮੰਤਰੀ ਜੀ, ਜਿਨ੍ਹਾਂ ਨੂੰ ਮੈਂ ਈਮੇਲ ਵੀ ਭੇਜ ਚੁੱਕਾ ਹਾਂ 3-4 ਦਿਨ ਪਹਿਲਾਂ, ਤੇ ਮਿਸਟਰ ਸਿੱਧੂ, ਜਿਹੜੇ ਸਾਡੇ ਇੱਕ ਬੜੇ ਸੂਝਵਾਨ ਮਿਸਟਰ ਚੰਨੀ, ਮਿਸਟਰ ਸਿੱਧੂ, ਜਿਨ੍ਹਾਂ ਨੂੰ ਮੈਂ ਬਹੁਤ ਪਿਆਰ ਕਰਦਾ। I will be respect for them, and I am here for the election too. I'm from a month and a half, but I'm looking next what is going on that, and Mr. Sidhu and Mr. Channi, we will be help you too, and I want to help me and solve my problem. And ਮੈਂ ਆਪ ਖੁਦ ਦੇਖ ਚੁੱਕਾ ਹਾਂ ਕਿ ਤੁਸੀਂ ਮਿਸਟਰ ਚੰਨੀ ਜਦੋਂ ਦੇ ਆਏ ਆ, ਉਹਨਾਂ ਨੇ ਸਾਡੇ ਪੰਜਾਬ ਲਈ ਜੋ ਕੁਝ ਕੀਤਾ, ਉਹ ਬਿਲਕੁਲ ਸਹੀ ਕੀਤਾ। ਔਰ ਮੈਂ ਸਾਰਾ ਰਾਊਂਡ ਕਰ ਚੁੱਕਾ ਪੰਜਾਬ ਦੇ ਵਿੱਚ। ਉਹਨਾਂ ਨੇ ਪੁਲਿਸ ਦਾ ਮੂੰਹ ਬੰਦ ਕਰ ਛੱਡਿਆ ਕਿ ਜਦੋਂ ਅਸੀਂ ਕਿਤੇ ਵੀ ਜਾਂਦੇ ਹੈਗੇ ਆ, ਉਹ ਪੁਲਿਸ ਵਾਲੇ ਗੱਡੀ ਦੇ ਲਾਗੇ, ਮੋਟਰਸਾਈਕਲ ਦੇ ਲਾਗੇ ਬਿਲਕੁਲ ਨਹੀਂ ਕੋਈ ਵੀ ਆਉਂਦਾ, ਜਿਹੜੇ ਕਿ ਮੂੰਹ ਅੱਡ ਕੇ ਪਹਿਲਾਂ ਖੜੇ ਹੁੰਦੇ ਸੀਗੇ ਕਿ ਹਰ ਵੇਲੇ ਰਿਸ਼ਵਤ, ਉਹਨਾਂ ਦਾ ਇਹ ਮੂੰਹ ਪਿਆ ਹੋਇਆ ਸੀ। ਮੈਂ ਹੁਣ ਵੀ ਇਹ ਰਿਕੁਐਸਟ ਕਰਦਾ ਆ ਕਿ ਮਿਸਟਰ ਚੰਨੀ, ਮਿਸਟਰ ਸਿੱਧੂ, ਤੁਸੀਂ ਜੋ ਕੁਝ ਕਰ ਰਹੇ ਆ, ਬਿਲਕੁਲ ਸਹੀ ਕਰ ਰਹੇ ਆ। ਅਸੀਂ ਤੁਹਾਡੇ ਨਾਲ ਆ ਤੇ ਅਸੀਂ NRI ਜਿੰਨੀ ਵੀ ਸਾਡੇ ਕੋਲੋਂ ਹੈਲਪ ਹੋਈ, ਮੈਂ ਵੀ ਮੇਰੇ ਕੋਲੋਂ ਵੀ ਜਿੰਨੀ ਹੈਲਪ ਹੋਈ, ਮੈਂ ਤੁਹਾਡੀ ਕਰਾਂਗਾ। ਤੇ ਕੋਈ ਵੀ ਬੰਦਾ, ਮਿਸਟਰ ਸਿੱਧੂ ਹੋਇਆ ਜਾਂ ਮਿਸਟਰ ਚੰਨੀ ਹੋਇਆ, we want nice person who can help us, our country, our Punjab. ਜਿਹੜੇ ਸਾਡੇ ਗਰੀਬ ਭਰਾ ਆ ਇੱਥੇ, ਜਿਹੜੇ ਕਿ ਜਿਨ੍ਹਾਂ ਦੀਆਂ ਕਰਜ਼ੇ ਦੇ ਨਾਲ ਮੌਤਾਂ ਹੋ ਰਹੀਆਂ, ਜਾਂ ਹੁਣ ਜਿਸ ਤਰ੍ਹਾਂ ਸਾਨੂੰ ਪ੍ਰੋਬਲਮ ਆਈ ਹੈਗੀ ਆ।
ਹਾਂਜੀ, ਚਲੋ ਹਾਂਜੀ, ਅਸੀਂ ਮੁੱਦੇ ਤੋਂ ਨਾ ਭਟਕਦੇ ਹੋਏ ਅਸੀਂ ਇਹ ਚਾਹੁੰਦੇ ਹਾਂ ਕਿ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਕੋਲ ਕਾਪੀਜ਼ ਵੀ ਹੈਗੀਆਂ ਆ, ਜੋ ਇਹਨਾਂ ਨੇ DC ਨੂੰ ਦਿੱਤੇ ਆ ਪੱਤਰ, ਉਹ ਵੀ ਉਹਨਾਂ ਦੇ ਕੋਲ ਆ।
ਪ੍ਰੈਜ਼ੀਡੈਂਟ।
ਇਹਨਾਂ ਦੇ ਅਕੋਰਡਿੰਗਲੀ ਤੁਸੀਂ ਕੀ ਚਾਹੁੰਦੇ ਆ ਕਿ ਜਿਹੜਾ ਤੁਹਾਡਾ ਮਸਲਾ ਹੱਲ ਕੀਤਾ ਜਾਵੇ, ਉਹ ਕਿਸ ਤਰੀਕੇ ਨਾਲ? ਤੁਸੀਂ ਕੀ ਚਾਹੁੰਦੇ ਆ ਕਿ ਤੁਹਾਡਾ ਜਿਹੜਾ ਨੁਕਸਾਨ ਹੋਇਆ, ਕਿੰਨੇ ਕੁ ਦਾ ਨੁਕਸਾਨ ਹੋਇਆ, ਕਿੰਨਾ ਕੁ ਤੁਸੀਂ ਮੁਆਵਜ਼ਾ ਚਾਹੁੰਦੇ ਹੋ, ਜਾਂ ਕਿਸ ਤਰੀਕੇ ਨਾਲ ਇਸ ਨੂੰ ਜਿਹੜਾ ਹੱਲ ਕੀਤਾ ਜਾਵੇ?
ਹਾਂਜੀ, ਤੇ ਉਹਦੇ ਵਿੱਚ ਜੋ ਪੇਪਰ ਵਰਕ ਦੇ ਵਿੱਚ ਲਿਖਿਆ ਹੋਇਆ ਸਾਰਾ ਮੁਆਵਜ਼ਾ ਜੋ ਕੁਝ ਵੀ ਹੈਗਾ, ਉਹ ਮੈਨੂੰ I am not remember that, so I cannot say anything, but ਜੋ ਵੀ ਮੇਰਾ ਮੁਆਵਜ਼ਾ ਹੈਗਾ, ਜੋ ਮੇਰਾ ਖਰਚਾ ਹੋਇਆ, ਉਹ ਮੈਨੂੰ as soon as I want to request to Mr. Channi and Mr. Sidhu, so please help me as soon as ਅੱਗੇ ਮੈਨੂੰ ਜੱਜ ਸਾਹਿਬ ਨੇ 24 ਡੇਟ ਦਿੱਤੀ ਹੋਈ ਆ ਤੇ ਡੇਟਾਂ ਮੇਰੀਆਂ ਬਹੁਤ ਕਾਫੀ ਪੈ ਚੁੱਕੀਆਂ। ਮੈਨੂੰ 4 ਸਾਲ ਦੇ ਵਿੱਚ ਕੋਈ ਨਿਆਂ ਨਹੀਂ ਮਿਲਿਆ ਹੈਗਾ। I want to this justice as soon as. So ਇਹ ਮੇਰੀ ਰਿਕੁਐਸਟ।
ਇਹਨਾਂ ਦੇ ਕਹਿਣ ਮੁਤਾਬਕ 4 ਸਾਲ ਤੋਂ ਇਹਨਾਂ ਦਾ ਕੇਸ ਚੱਲ ਰਿਹਾ ਆ, ਪਰ ਇਹਨਾਂ ਨੂੰ ਤਰੀਕਾਂ ਮਿਲ ਰਹੀਆਂ ਆ, ਪਰ ਇਹਨਾਂ ਦਾ ਕੋਈ ਹੱਲ ਨਹੀਂ ਕੱਢਿਆ ਜਾ ਰਿਹਾ ਹੈਗਾ। ਇਸ ਤੋਂ ਇਲਾਵਾ ਹੋਰ ਤੁਹਾਡੀ ਕੋਈ ਮਤਲਬ ਪੁਲਿਸ ਪ੍ਰਸ਼ਾਸਨ ਤੋਂ ਕੀ ਤੁਹਾਡੀ ਕੋਈ ਸ਼ਿਕਾਇਤ ਜਾਂ ਕੋਈ ਮੰਗ?
ਮੇਰੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਕਿਉਂਕਿ ਡੀਸੀ ਸਾਹਿਬ ਦੇ ਅੰਡਰ ਆ ਸਭ ਕੁਝ, ਐਸਐਸਪੀ ਦੇ ਸਾਹਿਬ ਦੇ ਅੰਡਰ ਆ ਸਭ ਕੁਝ, ਉਹ ਜੋ ਚਾਹਣ ਉਹ ਸਭ ਕੁਝ ਕਰਾ ਸਕਦੇ ਆ ਤੇ ਉਹਨਾਂ ਨੇ ਰਿਪੋਰਟ ਨਾਲ ਲੱਗੀ ਹੋਈ ਆ। ਤੇ ਇਸ ਕਰਕੇ ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਹੈਗਾ, ਇਹ ਆਪਣੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ, ਮੇਰੀ ਇਹ ਰਿਕੁਐਸਟ ਹੈਗੀ ਆ, ਮੇਰੀ ਬੇਨਤੀ ਹੈਗੀ ਆ ਕਿ ਜਿਹੜਾ ਮੇਰਾ ਖਰਚਾ ਹੋ ਚੁੱਕਾ, ਮੇਰਾ ਮੁਆਵਜ਼ਾ ਹੋ ਚੁੱਕਾ, ਇੰਨਾ ਸ਼ੁਕਰ ਕਿ ਸਾਡੇ ਕੋਈ ਸੱਟ ਨਹੀਂ ਲੱਗ ਗਈ। ਅਗਰ ਕੋਈ ਬਾਹਰ ਬੰਦਾ ਘੁੰਮਦਾ ਹੁੰਦਾ ਤੇ ਉਸ ਟਾਈਮ ਤੇ ਉਹ ਬੰਦਾ ਵੀ ਜਿਹੜਾ ਉੱਥੇ ਕੰਧ ਦੇ ਥੱਲੇ ਆ ਸਕਦਾ ਸੀ। ਜਦ ਕਿ ਅੰਦਰ ਕੰਸਟਰਕਸ਼ਨ ਚੱਲ ਰਹੀ ਆ, ਬਾਹਰ ਕੋਈ ਉਹਦੇ ਕੋਈ ਪਾਰਕਿੰਗ ਦਾ ਕੋਈ ਸਾਈਨ ਨਹੀਂ ਲੱਗਾ ਹੋਇਆ ਤੇ ਕੋਈ ਕੁਛ ਨਹੀਂ ਲੱਗਾ ਹੋਇਆ। ਜਿਸ ਵੇਲੇ ਕੰਧ ਡਿੱਗ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੇ ਸਾਈਨ ਵੀ ਲਗਾ ਦਿੱਤੇ ਉੱਥੇ ਪਾਰਕਿੰਗ ਦੇ, ਤੇ ਜਦੋਂ ਕਿ ਉਹ ਕੰਪਨੀ ਦਾ ਇਹ ਕੰਮ ਸੀ ਕਿ ਉਹਨੂੰ ਬਾਹਰ ਕਵਰ ਕਰਨਾ ਚਾਹੀਦਾ, ਉਹਨਾਂ ਨੂੰ ਇਹ ਸ਼ੋਅ ਕਰਨਾ ਚਾਹੀਦਾ ਕਿ ਇੱਥੇ ਅੰਦਰ ਕੰਸਟਰਕਸ਼ਨ ਚੱਲਦੀ ਆ, ਇੱਥੇ ਕੋਈ ਗੱਡੀ ਨਾ ਪਾਰਕ ਹੋਵੇ, ਇੱਥੇ ਕੋਈ ਬੰਦਾ ਨਾ ਘੁੰਮੇ। ਅਗਰ ਉੱਥੇ ਗੱਡੀ ਖੜੀ ਆ, ਅਗਰ ਉੱਥੇ ਬੰਦਾ ਖੜਾ ਹੁੰਦਾ ਤੇ ਬੰਦੇ ਦਾ ਵੀ ਨੁਕਸਾਨ ਹੋ ਸਕਦਾ ਸੀਗਾ।
ਤੁਸੀਂ ਉਸ ਮੌਕੇ ਤੇ ਡੀਸੀ ਸਾਹਿਬ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ?
ਮੈਂ ਗੱਲ ਕੀਤੀ ਸੀ, ਉਸ ਵੇਲੇ ਟਰਾਈ ਕੀਤੀ ਸੀ ਡੀਸੀ ਸਾਹਿਬ ਦੇ ਗੱਲ ਕਰਨ ਨਾਲ। ਮੈਨੂੰ ਜਿਹੜੇ ਡੀਸੀ ਸਾਹਿਬ ਮਿਲੇ ਨਹੀਂ ਹੈਗੇ ਤੇ ਇਸ ਕਰਕੇ ਉਸ ਤੋਂ ਬਾਅਦ ਮੈਨੂੰ ਮੈਸੇਜ ਮਿਲਿਆ ਸੀ ਡੀਸੀ ਸਾਹਿਬ ਕੋਲੋਂ ਕਿ ਉੱਥੇ ਤੁਹਾਡੇ ਇੱਕ ਜਿਹੜਾ ਇਹਨਾਂ ਦੇ ਇੱਕ ਡਿਪਾਰਟਮੈਂਟ ਹੈਗਾ ਆ, ਉਹ ਜਿਹੜੇ ਕੰਪਲੇਂਟ ਸੁਣਦੇ ਹੈਗੇ ਆ, ਤੇ ਮੈਂ ਉੱਥੇ ਰਿਟਨ ਜਿਹੜੀ ਕੰਪਲੇਂਟ ਸੀ ਆਪਣੀ ਉਹਨਾਂ ਨੂੰ ਰਿਟਨ ਦਿੱਤੀ ਸੀ। ਉਦੋਂ ਬਾਅਦ ਵੀ ਮੈਨੂੰ ਕੋਈ ਜਿਹੜਾ ਉਹਦਾ ਕੋਈ ਇਨਸਾਫ ਨਹੀਂ ਮੈਨੂੰ ਮਿਲ ਚੁੱਕਿਆ।
ਠੀਕ ਹੈ ਜੀ, ਇੱਕ ਲਾਸਟ ਕੁਐਸਚਨ ਤੁਹਾਨੂੰ ਕਿ ਹੁਣ ਤੁਸੀਂ ਕੀ ਹੱਲ ਚਾਹੁੰਦੇ ਹੋ ਇਸ ਚੀਜ਼ ਦਾ?
ਹਾਂਜੀ, ਮੈਂ ਇਹ ਮੰਗਦਾ ਹੈਗਾ ਕਿ ਮੈਂ NRI ਹੈਗਾ ਤੇ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਹੈਗਾ, ਤੇ ਜਿਹੜਾ ਮੇਰਾ ਕੇਸ ਹੈਗਾ ਇਹ ਜਲਦੀ ਤੋਂ ਜਲਦੀ ਪਲੀਜ਼ ਸੋਲਵ ਕਰਕੇ ਤਾਂ ਮੈਨੂੰ ਮੁਆਵਜ਼ਾ ਦਵਾਇਆ ਜਾਵੇ, ਤਾਂ ਕਿ ਮੁੜ ਕੇ ਮੈਨੂੰ ਦੁਬਾਰਾ ਫਿਰ ਇਸ ਮਸਲੇ ਬਾਰੇ ਮੈਨੂੰ ਦੁਬਾਰਾ ਨਾ ਇੱਥੇ ਆਉਣਾ ਪਵੇ। ਜਿਸ ਤਰ੍ਹਾਂ ਜਿਹੜੀ ਕੰਸਟਰਕਸ਼ਨ ਹੈ, ਉਸ ਦੇ ਕੋਲ ਅੰਦਰ ਕੋਈ ਇੰਸ਼ੋਰੈਂਸ ਹੋਣੀ ਚਾਹੀਦੀ ਆ ਕੰਸਟਰਕਸ਼ਨ ਦੇ ਨਾਲ, ਜਿਹੜੀ ਕਿ ਉਹਦਾ ਕੋਈ ਪ੍ਰੋਬਲਮ ਆਉਂਦੀ ਆ, ਕੋਈ ਮਸਲਾ, ਕੋਈ ਮੁਸ਼ਕਲ ਹੋ ਜਾਂਦਾ, ਉਹ construction have to with insurance. Without insurance, construction can not work inside that with the DC office.
ਐਂਡ ਜਿਹੜਾ ਸ਼ਵਲ ਚੱਲਦਾ ਸੀ, ਸ਼ਵਲ ਦੀ ਵੀ ਕੋਈ ਇੰਸ਼ੋਰੈਂਸ ਹੋਏਗੀ ਜਿਹੜੀ ਕਿ ਮੇਰੇ ਕੇਸ ਨੂੰ ਕਵਰ ਕਰਦੀ ਆ। ਇਹ ਮੇਰੀ ਆਪਣੀ ਥਿੰਕਿੰਗ ਹੈਗੀ ਆ, ਕਿਉਂਕਿ ਮੈਂ ਵੀ ਬਿਜ਼ਨਸਮੈਨ ਹੈਗਾ ਬਾਹਰ ਤੇ ਇੱਥੇ ਵੀ ਮੈਂ ਆਪਣੇ ਪੰਜਾਬ ਦੀ ਜਿੰਨੀ ਵੀ ਸੇਵਾ ਹੋਵੇ ਮੈਂ ਕਰ ਰਿਹਾ, ਤੇ ਜਿਸ ਦੇ ਵਿੱਚ ਇੱਥੇ ਮੈਂ ਤੁਹਾਡਾ ਆਪਣਾ ਸ਼ਹਿਨਸ਼ਾਹ ਪੈਲਸ ਬਣਾਇਆ ਹੋਇਆ ਮਜਾਰੀ, ਤੇ ਉਹ ਵੀ ਤੁਹਾਡਾ ਹੈਗਾ ਆ। ਉੱਥੇ ਮੈਂ 35-40 ਬੰਦਿਆਂ ਨੂੰ ਜੋਬ ਦਿੱਤੀ ਹੋਈ ਆ। ਬਾਕੀ ਅਸੀਂ ਕੋਸ਼ਿਸ਼ ਇਹ ਕਰਦੇ ਹਾਂ, NRI ਭਰਾ ਜਿੰਨਾ ਵੀ ਸਾਡੇ ਕੋਲੋਂ ਹੋ ਸਕੇ, ਅਸੀਂ ਇਹ ਗਾਹਾਂ ਇਸ ਪੰਜਾਬ ਨੂੰ ਉੱਪਰ ਲੈ ਕੇ ਆਵਾਂਗੇ। ਧੰਨਵਾਦ।
ਜੀ, ਇਹ ਸਨ ਰਘੁਵੀਰ ਸਿੰਘ ਜੀ, ਪਿੰਡ ਬੀਰੋਵਾਲ ਤੋਂ, ਜਿਨ੍ਹਾਂ ਦੀ ਕਿ ਗੱਡੀ ਦੁਰਘਟਨਾਗ੍ਰਸਤ ਹੋ ਗਈ ਸੀ ਕਿਸੇ ਸਰਕਾਰੀ ਕੰਧ ਨਾਲ। ਇਹਨਾਂ ਦੇ ਕਹਿਣ ਮੁਤਾਬਕ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਚਲੋ, ਇਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਜਿਹੜੀ ਮੈਂ ਆਪਣੀ ਆਵਾਜ਼ ਆ ਉਹ ਪੁਲਿਸ ਪ੍ਰਸ਼ਾਸਨ ਤੱਕ ਜਾਂ ਸਰਕਾਰ ਤੱਕ ਜਾਂ ਲੋਕਾਂ ਤੱਕ ਮੈਂ ਪਹੁੰਚਾਵਾਂ, ਤੇ ਦੇਖਦੇ ਆ ਇਹਨਾਂ ਦਾ ਕੀ ਹੱਲ ਨਿਕਲਦਾ ਆ। ਧੰਨਵਾਦ ਤੁਹਾਡਾ ਬਹੁਤ ਬਹੁਤ citiinfo news ਵਿੱਚ। Thank you.